ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਪੁਲਿਸ ਦੇ ਵੱਲੋਂ ਅੱਜ ਪੰਜਾਬ ਪਰ ਦੇ ਵਿੱਚ ਮਿਸ਼ਨ ਸਤਰਕ ਦੇ ਤਿਤ ਵੱਡਾ ਐਕਸ਼ਨ ਕੀਤਾ ਜਾ ਰਿਹਾ ਹੈ ਗੁਰਦਾਸਪੁਰ ਵਿੱਚ ਪਠਾਨਕੋਟ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਵੀ ਪੰਜਾਬ ਪੁਲਿਸ ਦੇ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਆਈਜੀ ਉਮਰਾ ਨੰਗਲ ਵੱਲੋਂ ਗੁਰਦਾਸਪੁਰ ਵਿੱਚ ਲਗਾਏ ਗਏ ਸਪੈਸ਼ਲ ਨਾਕਿਆਂ ਤੇ ਜਾ ਕੇ ਜਾਇਜ਼ਾ ਲਿਆ ਗਿਆ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਦੀਨਾਨਗਰ ਦੀ ਬੀਐਸਐਫ ਚੌਂਤਰਾ ਪੋਸਟ ਤੇ ਆਈਡੀ ਤਮਾਕਾ ਹੋਇਆ ਹੈ ਉਸ ਜਗ੍ਹਾ ਤੇ ਵੀ ਜਾ ਕੇ ਬੀਐਸਐਫ ਅਧਿਕਾਰੀਆਂ ਨਾਲ ਗੱਲਬਾਤ ਕਰਨਗੇ ਉਹਨਾਂ ਨੇ ਕਿਹਾ ਕਿ ਨਸ਼ਾ ਤੇ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇਹ ਜੀ ਅ ਅੱਜ ਦਾ ਇਹ ਸਪੈਸ਼ਲ ਆਪਰੇਸ਼ਨ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ। ਜੀ। ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜ਼ਿਲ੍ਹੇ ਹੈੱਡਕੁਆਰਟਰ ਦੇ ਅਫਸਰ ਨੇ ਇਸ ਜ਼ਿਲ੍ਹਾ ਪੁਲਿਸ ਦੇ ਨਾਲ ਕਮਿਸ਼ਨਰੇਟ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਰੋਜ਼ਪੁਰ, ਫਾਜ਼ਲਕਾ, ਤਰਨਤਾਰਨ, ਜੀਠਾ, ਮੜਾਲਾ, ਗੁਰਦਾਸਪੁਰ, ਰਾਨਕੋਟ ਉੱਥੇ ਸਾਰਾ ਬਾਰਡਰ ਅੱਜ ਸੀਲ ਹੈ। ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈੱਕ ਨਹੀਂ ਕਰ ਰਹੇ ਇਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅਜ ਨਾਈਟ ਆਰਮਿਨੇਸ਼ਨ ਚੈੱਕ ਆਪਰੇਸ਼ਨ ਚੱਲ ਰਿਹਾ ਇਹ ਸਾਰੇ ਜਿਹੜੇ ਅਫਸਰ ਨੇ ਉਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਆ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੋਕਿਆ ਵੱਲੋਂ ਅਸੀਂ ਹਮੇਸ਼ਾ ਉਨ੍ਹਾਂ ਦੀ ਸੇਵਾ ਲਈ ਹਮੇਸ਼ਾ ਇਸ ਰਖ ਲਈ ਤਤਪਰ ਆਂ ਔਰ ਹਮੇਸ਼ਾ ਉਨ੍ਹਾਂ ਦੀ ਸੇਵਾ ਹਰ ਸੇ ਖੜੇ ਅਸੀਂ ਇਨਪੁਟ ਨਹੀਂ ਅਸੀਂ ਰੁਟੀਨ ਦੀ ਚੈਕਿੰਗ ਆ ਰੁਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਕ ਅਸੀਂ ਕਰਦੇ ਆਂ ਮਾਈਂਡ ਬਲਾਸ ਦੇਖੋ ਅੰਕਿਤਾ ਜੀ ਕਹਿੰਦੀ ਆ ਕਿ ਇਹ ਸਾਡਾ ਗਵਾਂਡੀ ਮਤਲਬ ਪਾਕਿਸਤਾਨ ਦੀ এজੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ ਜੀ ਬਮਿਆਲ ਏਰੀਆ ਚ ਵੀ ਹੁੰਦੀਆਂ ਦੀਆਂ ਤੋਂ ਕੋਈ ਅਸੀਂ ਖਬਰਾਂ ਵਾਲੀ ਜੀ ਵਿਜ਼ਿਟ ਕਰਕੇ ਆਏ ਉੱਥੇ ਜਗਾ ਜੀ ਜਾ ਰਹੇ ਆਂ ਜੀ ਰਾਤ ਨੂੰ ਕਿਉਂਕਿ 10:30 ਤੋਂ ਸ਼ੁਰੂ ਸੀਗਾ ਮਾਈਂਡ ਬਲਾਸ ਤੋਂ ਉੱਥੇ ਜਾ ਰਹੇ ਹਾਂ ਹਾਂ ਜਾਵਾਂਗੇ ਕੀ ਗਲਤ ਹੋਈ ਪੀ ਸਰ ਅਧਿਕਾਰੀਆਂ ਦੇ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ ਉਹ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਜੀ ਸੈਕੰਡ ਡਿਫੈਂਸ ਆਫ ਲਾਈਨ ਸਾਡੇ ਤਿੰਨ ਥਾਣੇ ਬੰਦੇ ਨੇ ਬਰਾਹਪੁਰ ਕਲਾਨੌਰ ਔਰ ਦਰਾੰਗਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਆ ਨਾਕੇ ਲੱਗੇ ਨੇ ਉਹ ਜੀ ਹੁਣ ਮੈਂ ਔਰ ਐਸਪੀ ਸਾਥ ਔਰ ਐਸਪੀ ਹੈਡਕ quartਰ ਸਾਥ ਜਾਣਾ ਹੈ ਸਰ ਫਾਰ ਪਬਲਿਕ ਅਵੇਅਰਨਸ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜਾ ਪਬਲਿਕ ਪਬਲਿਕ ਵਾਸਤੇ ਇਹ ਅਪੀਲ ਹੈ ਜੀ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫ ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅ ਭਰੋਸਾ ਦਿੰਨੇ ਆ ਕਿ ਅਸੀਂ ਉਹਨਾਂ ਦੀ ਸੇਵਾ ਸਰਕਾਰ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਾਜ਼ਰ ਆਂ